ਤੁਹਾਨੂੰ ਸਭ ਨੂੰ ਪਤਾ, ਹੋਲਿਕਾ ਪ੍ਰਹਿਲਾਦ ਦੀ ਭੂਆ ਸੀ, ਹਰਨਾਕਸ਼ ਦੀ ਭੈਣ ਸੀ। ਪੁਰਾਤਨ ਕਥਾ ਜਿਵੇਂ ਲਿਖੀ ਹੈ। ਤੇ ਪ੍ਰਹਿਲਾਦ ਨੇ ਵੀ ਤੇ ਸੱਚ ਬੋਲਿਆ ਸੀ। ਸੱਚ ਬੋਲਣ ਵਾਲੇ ਪ੍ਰਹਿਲਾਦ ਨੂੰ ਸਾਰੀ ਦੁਨੀਆ ਜਾਣਦੀ ਹੈ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਉਹਦਾ ਨਾਮ ਆਇਆ। ਕਹਿੰਦੇ ਜੇ ਨਾਮ ਜਪਣਾ ਨਾ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਜੇ ਨਾਮ ਜਪਣਾ ਤੇ ਇਦਾਂ ਜਪੋ ਜਿਵੇਂ ਧਰੂ ਤੇ ਪ੍ਰਹਿਲਾਦ ਨੇ ਨਾਮ ਜਪਿਆ, ਇਦਾਂ ਜਪੋ ਕਹਿੰਦੇ ਜੇ ਜਪਣਾ। ਇਹਨਾਂ ਦਾ ਨਾਂ ਇਸ ਕਰਕੇ ਲਿਆ ਕਿਉਂਕਿ ਇਹਨਾਂ ਨੇ ਛੋਟੀਆਂ ਉਮਰਾਂ ਵਿੱਚ ਜਪਿਆ, ਛੋਟੀ ਉਮਰ 'ਚ, ਇਸ ਕਰਕੇ ਇਹਨਾਂ ਦਾ ਨਾਮ ਆਇਆ। ਇਦਾਂ ਜਪੋ, ਸਾਰਾ ਜੀਵਨ ਲੇਖੇ ਲਾ ਦਿਓ। ਤੇ ਸਾਧ ਸੰਗਤ ਜੀ, ਪ੍ਰਹਿਲਾਦ ਨੇ ਸੱਚ ਬੋਲਣ ਦੀ ਜੁਰਤ ਕੀਤੀ ਸੀ ਹਰਨਾਕਸ਼ ਦੇ ਸਾਹਮਣੇ। ਆਖਿਆ ਸੀ, ਪਿਤਾ ਜੀ, ਦੁਨੀਆ ਤੁਹਾਨੂੰ ਰੱਬ ਕਹਿੰਦੀ ਆ, ਮੈਂ ਨਹੀਂ ਰੱਬ ਕਹਿੰਦਾ, ਮੈਂ ਨਹੀਂ ਕਹਿੰਦਾ, ਜੋ ਮਰਜ਼ੀ ਹੋ ਜਾਏ। ਸੰਡਾ ਤੇ ਮਰਕਾ ਦੋ ਗੁਰੂ ਸਨ, ਸੰਡਾ ਮਰਕਾ ਜਾਏ ਪੁਕਾਰੇ, ਪ੍ਰਹਿਲਾਦ ਆਪ ਵਿਗੜਿਆ, ਸਭ ਚਾਟੜੇ ਵਿਗਾੜੇ। ਆਪ ਵੀ ਵਿਗੜਿਆ, ਕਹਿੰਦੇ ਸਾਰਿਆਂ ਨੂੰ ਵਿਗਾੜ ਦਿੱਤਾ ਇਹਨੇ। ਪਰ ਪ੍ਰਹਿਲਾਦ ਨੇ ਆਖਿਆ ਸੀ, ਮੈਂ ਰਾਮ ਰਾਮ ਜਪਣਾ ਬਾਪੂ ਜੀ, ਜੋ ਮਰਜ਼ੀ ਕਰ ਲੋ। ਕਹਿੰਦੇ ਪੱਥਰਾਂ ਤੋਂ ਉੱਤੋਂ ਪਹਾੜਾਂ ਤੋਂ ਸੁੱਟਿਆ, ਉਹ ਫੇਰ ਬਚ ਗਿਆ। ਪਾਣੀ 'ਚ ਡੋਬਿਆ, ਫੇਰ ਬਚ ਗਿਆ। ਫਿਰ ਕਹਿੰਦੇ ਇੱਕ ਬੜੇ ਵੱਡੇ ਨਾਗ ਸੱਪ ਬੰਦ ਕਰ ਦਿੱਤਾ ਕਮਰੇ 'ਚ, ਉਹਨੂੰ ਵੀ ਨਾਲ ਹੀ ਬੰਦ ਕਰ ਦਿੱਤਾ, ਮਰ ਜਾਏਗਾ। ਉਹ ਹਰਨਾਕਸ਼ ਕਹਿੰਦਾ ਸੀ, ਮੈਂ ਮਰਨਾ ਨਹੀਂ, ਮੈਨੂੰ ਵਰ ਮਿਲਿਆ ਹੋਇਆ, ਨਾ ਦਿਨੇ ਨਾ ਰਾਤ ਨਾ ਸਵੇਰ। ਉਹਨੇ ਵਰ ਲਿਆ ਹੋਇਆ ਸੀ, ਨਾ ਮੈਂ ਦਿਨੇ ਮਰਾਂ, ਨਾ ਮੈਂ ਰਾਤ ਮਰਾਂ, ਨਾ ਮੈਂ ਅੰਦਰ ਮਰਾਂ, ਨਾ ਮੈਂ ਬਾਹਰ ਮਰਾਂ, ਨਾ ਮੈਨੂੰ ਕੋਈ ਬੰਦਾ ਮਾਰੇ, ਨਾ ਮੈਨੂੰ ਕੋਈ ਜਾਨਵਰ ਮਾਰੇ, ਨਾ ਮੈਂ ਧਰਤੀ ਤੇ ਮਰਾਂ, ਨਾ ਮੈਂ ਆਕਾਸ਼ ਵਿੱਚ ਮਰਾਂ। ਹਰਨਾਕਸ਼ ਨੇ ਵਰ ਲਿਆ ਸੀ। ਉਹ ਆਖਣ ਲੱਗਾ, ਮੈਂ ਮਰਨਾ ਨਹੀਂ ਤੇ ਮੈਨੂੰ ਪੁੱਤਰ ਦੀ ਨਿਸ਼ਾਨੀ ਦੀ ਵੀ ਲੋੜ ਨਹੀਂ, ਮੇਰਾ ਨਾਂ ਰੌਸ਼ਨ ਕਰੇਗਾ, ਮੈਂ ਹੀ ਬਥੇਰਾ, ਮੈਨੂੰ ਪੁੱਤਰ ਦੀ ਕੀ ਲੋੜ ਹੈ? ਉਹਨੇ ਆਖਿਆ ਸੀ, ਕਹਿ ਹਰਨਾਕਸ਼ ਰੱਬ ਏ। ਕਹਿੰਦਾ, ਨਾ ਬਾਪੂ ਜੀ, ਰੱਬ ਕੋਈ ਹੋਰ ਆ, ਤੂੰ ਨਕਲੀ ਹੈ, ਅਸਲੀ ਨਹੀਂ ਤੂੰ। ਉਹਨੂੰ ਸੰਗਤ ਮਿਲ ਗਈ ਸੀ ਗੁਰਮੁਖਾਂ ਦੀ। ਤੇ ਪ੍ਰਹਿਲਾਦ ਇਹੀ ਕਹਿੰਦਾ ਰਿਹਾ, ਨਹੀਂ ਮੰਨਿਆ। ਫਿਰ ਗੁਰਮੁਖੋ ਸਭ ਕੁਝ ਕਰਨ ਤੋਂ ਬਾਅਦ ਜਦੋਂ ਮਰਿਆ ਨਾ ਪ੍ਰਹਿਲਾਦ, ਫਿਰ ਹੋਲਿਕਾ ਆਈ ਸੀ, ਆ ਕੇ ਆਖਣ ਲੱਗੀ, ਪ੍ਰਹਿਲਾਦ ਦੀ ਭੂਆ ਸੀ, ਹਰਨਾਕਸ਼ ਦੀ ਭੈਣ ਲੱਗਦੀ ਸੀ। ਆਖਣ ਲੱਗੀ, ਤੇਰੇ ਤੋਂ ਨਹੀਂ ਮਰਦਾ, ਲਿਆ ਮੈਂ ਮਾਰ ਦਿੰਨੀ ਇਹਨੂੰ। ਉਹਨੂੰ ਗੁਰਮੁਖੋ ਇੱਕ ਐਸੀ ਚਾਦਰ ਮਿਲੀ ਹੋਈ ਸੀ ਜਿਹੜੀ ਉੱਪਰ ਲੈ ਕੇ ਬਹਿ ਜਾਂਦੀ ਸੀ ਤੇ ਅੱਗ ਉਹਦੇ ਨੇੜੇ ਨਹੀਂ ਸੀ ਆਉਂਦੀ। ਵਰ ਮਿਲਿਆ ਸੀ ਵੀ ਆਹ ਚਾਦਰ ਲੈ ਕੇ ਬਹਿ ਜਾਏਂਗੀ, ਤੇਰੇ ਨੇੜੇ ਅੱਗ ਨਹੀਂ ਆਏਗੀ।
ਉਹਨੇ ਲੱਕੜਾਂ ਦਾ ਢੇਰ ਲਵਾ ਲਿਆ, ਵਿਚਾਲੇ ਬਿਠਾ ਲਿਆ ਗੋਦ ਵਿੱਚ ਪ੍ਰਹਿਲਾਦ। ਬਹੁਤ ਵੱਡਾ ਢੇਰ ਲਾਣ ਤੋਂ ਬਾਅਦ ਅੱਗ ਲਾ ਦਿੱਤੀ ਗਈ। ਦੋ ਪਾਰਟੀਆਂ ਬਣ ਚੁੱਕੀਆਂ ਸਨ, ਇੱਕ ਪ੍ਰਹਿਲਾਦ ਦੀ, ਇੱਕ ਹਰਨਾਕਸ਼ ਦੀ। ਹਰਨਾਕਸ਼ ਦੇ ਬੰਦੇ ਕਹਿੰਦੇ ਸੀ ਪ੍ਰਹਿਲਾਦ ਮਰ ਜਾਣਾ, ਹੋਲਕਾ ਬਚ ਜਾਣੀ ਹੈ। ਤੇ ਜਿਹੜੀ ਪ੍ਰਹਿਲਾਦ ਦੀ ਪਾਰਟੀ ਸੀ, ਛੋਟੇ ਛੋਟੇ ਬੱਚੇ ਸੀ ਜਿਹੜੇ, ਉਹ ਕਹਿੰਦੇ ਸੀ, ਐ ਵਾਹਿਗੁਰੂ ਪਰਮੇਸ਼ਰ ਰੱਬ ਖੁਦਾ ਦੇ ਚਰਨਾਂ 'ਚ ਅਰਦਾਸਾਂ ਕਰਦੇ ਆਏ, ਭਗਵਾਨ ਜੇ ਕਿਤੇ ਹੋ ਤੁਸੀਂ ਤੇ ਅੱਜ ਆਪਣੇ ਭਗਤ ਦੀ ਲਾਜ ਰੱਖਿਓ। ਉਹਨਾਂ ਦੀ ਅਰਦਾਸ ਸੁਣੀ ਗਈ। ਗੁਰਮੁਖੋ, ਅਜੇ ਅੱਗ ਚੰਗੀ ਤਰ੍ਹਾਂ ਬੁੱਝੀ ਨਹੀਂ ਸੀ। ਹਰਨਾਕਸ਼ ਦੀ ਜਿਹੜੀ ਪਾਰਟੀ ਸੀ, ਉਹਨਾਂ ਨੇ ਇੱਕ ਦੂਜੇ ਉੱਤੇ ਚਿੱਕੜ ਸੁੱਟਣਾ ਸ਼ੁਰੂ ਕਰ ਦਿੱਤਾ। ਇੰਨੀ ਖੁਸ਼ੀ ਹੋਈ ਵੀ ਅੱਜ ਪ੍ਰਹਿਲਾਦ ਮਰ ਗਿਆ, ਜਿਹੜਾ ਮਰਦਾ ਹੀ ਨਹੀਂ ਸੀ। ਉੱਚੀ ਉੱਚੀ ਰੌਲਾ ਪਾਉਣ ਲੱਗ ਗਏ, ਪ੍ਰਹਿਲਾਦ ਮਰ ਗਿਆ, ਹੋਲਕਾ ਹੈ। ਛੋਟਾ ਨਾਮ ਸੀ ਹੋਲੀ, ਪੂਰਾ ਨਾਮ ਸੀ ਹੋਲਕਾ। ਉਦੋਂ ਫਿਰ ਉਹਦੇ ਸਾਥੀਆਂ ਨੇ ਕਿਹਾ ਸੀ, ਹਰਨਾਕਸ਼ ਦੇ ਨਾਲ ਦਿਆਂ ਨੇ, ਹੋਲੀ ਹੈ, ਹੋਲੀ ਹੈ। ਉਦੋਂ ਤੋਂ ਆਹ ਗੱਲ ਕਹਿਣ ਲੱਗੇ ਨੇ ਜਿਹੜੀ ਹੋਲੀ ਹੈ, ਆਖੋ ਸਤਨਾਮ। ਵੀ ਪ੍ਰਹਿਲਾਦ ਮਰ ਗਿਆ, ਹੋਲਕਾ ਹੈ, ਹੋਲੀ ਹੈ, ਪ੍ਰਹਿਲਾਦ ਸੜ ਗਿਆ। ਜਦੋਂ ਚੰਗੀ ਤਰ੍ਹਾਂ ਅੱਗ ਬੁੱਝੀ, ਫੇਰ ਪਤਾ ਲੱਗਾ ਵੀ ਪ੍ਰਹਿਲਾਦ ਦਾ ਤੇ ਵਾਲ ਵੀ ਵਿੰਗਾ ਨਹੀਂ ਹੋਇਆ। ਪ੍ਰਹਿਲਾਦ ਉਵੇਂ ਜਿਵੇਂ ਬੈਠਾ, ਹੋਲਕਾ ਹੀ ਸੜ ਕੇ ਸਵਾਹ ਹੋ ਗਈ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਸੰਗਤ ਜੀ, ਉਹ ਹੋਲਕਾ ਸੜ ਗਈ ਸੀ, ਪ੍ਰਹਿਲਾਦ ਬਚ ਗਿਆ ਸੀ। ਹੋਲਕਾ ਹੈ, ਹੋਲੀ ਹੈ, ਹੋਲੀ ਹੈ ਲੋਕ ਕਹਿੰਦੇ ਸੀ। ਅੱਜ ਤੱਕ ਉਵੇਂ ਜਿਵੇਂ ਕਹਿੰਦੇ ਆ ਰਹੇ ਨੇ, ਪਰ ਕਹਿਣਾ ਤੇ ਇਹ ਚਾਹੀਦਾ ਵੀ ਪ੍ਰਹਿਲਾਦ ਹੈ, ਹੋਲਕਾ ਸੜ ਗਈ। ਪਰ ਜੇ ਅੱਜ ਕੱਲ੍ਹ ਪੁੱਛੋ ਵੀ ਇਹ ਇਦਾਂ ਕਿਉਂ ਕਹਿੰਦੇ ਹੋ ਹੋਲੀ ਹੈ, ਅੱਗੋਂ ਜਵਾਬ ਇਹ ਦਿੰਦੇ ਨੇ, ਆਖਣਗੇ ਜੀ ਹੋਲੀ ਹੈ, ਸਾਡੇ ਵੱਡਿਆਂ ਨੇ ਚਲਾਈ ਆ ਰੀਤ, ਗਲਤ ਚਲਾਤੀ, ਠੀਕ ਚਲਾਤੀ, ਅਸੀਂ ਤੇ ਉਵੇਂ ਜਿਵੇਂ ਹੀ ਕਹਿਣਾ, ਆਖੋ ਸਤਨਾਮ।
ਵਾਹਿਗੁਰੂ।
ਤੇ ਗੁਰਮੁਖੋ, ਰੰਗ ਇੱਕ ਦੂਜੇ ਉੱਤੇ ਪਾਏ ਜਾਂਦੇ ਨੇ, ਕਿਉਂਕਿ ਹਰਿਆਵਲ ਆ ਰਹੀ ਹੈ ਹਰ ਪਾਸੇ, ਹਰਿਆਵਲ ਹਰ ਪਾਸੇ। ਸਾਧ ਸੰਗਤ ਜੀ, ਦਰਖਤ ਜਿਹੜੇ ਨੇ ਹਰੇ ਭਰੇ ਹੋ ਰਹੇ ਨੇ, ਜਿਹੜੇ ਸੁੱਕ ਚੁੱਕੇ ਸਨ, ਤੇ ਉਹ ਅੱਜ ਤੱਕ ਰੰਗ ਇੱਕ ਦੂਜੇ ਉੱਤੇ ਪਾਏ ਜਾਂਦੇ, ਲੋਕ ਖੁਸ਼ੀਆਂ ਮਨਾਉਂਦੇ ਆ। ਪਰ ਮਹਾਰਾਜ ਨੇ ਆਖਿਆ ਇਹਨਾਂ ਦੀ ਹੋਲੀ ਆ, ਸਾਡਾ ਹੋਲਾ ਮਹੱਲਾ ਹੋਏਗਾ। ਸੋ ਪ੍ਰਹਿਲਾਦ ਨੇ ਸੱਚ ਬੋਲਿਆ, ਸੱਚ ਤੇ ਅੜਿਆ ਰਿਹਾ। ਹੋਲਕਾ ਵੀ ਸਾੜਨ ਦੀ ਕੋਸ਼ਿਸ਼ ਕੀਤੀ, ਪਰ ਪ੍ਰਹਿਲਾਦ ਨਾ ਸੜਿਆ। ਆਖਰਕਾਰ ਥੰਮ ਇੱਕ ਗਰਮ ਕਰ ਦਿੱਤਾ ਗਿਆ।
ਹਰਨਾਕਸ਼ ਨੇ ਆਖਿਆ ਪ੍ਰਹਿਲਾਦ ਨੂੰ, ਕਹਿੰਦੇ ਮਾਰ ਇਹ ਥੰਮ ਦੇ ਨਾਲ ਜੱਫਾ ਪਾ ਲੈ। ਉਹ ਇੰਨਾ ਗਰਮ ਸੀ ਜਿਹਦੇ ਨੇੜੇ ਨਹੀਂ ਸੀ ਜਾਇਆ ਜਾਂਦਾ। ਪਾ ਲੈ ਤੱਤਿਆਂ ਥੰਮਾਂ ਦੇ ਨਾਲ ਜੱਫੀਆਂ, ਵੇਖੂੰ ਕਿਵੇਂ ਰੱਬ ਰੱਖਦਾ। ਕਹਿੰਦੇ ਪਾ ਇਹਨੂੰ ਜੱਫੀ। ਉਹ ਸਾਧ ਸੰਗਤ ਜਦੋਂ ਨੇੜੇ ਗਿਆ ਪ੍ਰਹਿਲਾਦ, ਮਹਾਂਪੁਰਸ਼ ਧਾਰਨਾ ਪੜ੍ਹਿਆ ਕਰਦੇ ਸੀ, ਕਹਿੰਦੇ ਪਰਮੇਸ਼ਰ ਕੀੜੀ ਬਣ ਕੇ ਉਹ ਥੰਮ ਉੱਤੇ ਤੁਰਿਆ। ਪ੍ਰਹਿਲਾਦ ਡੋਲ ਚੱਲਿਆ ਸੀ, ਪਰ ਕਹਿੰਦੇ ਨੇ ਕੀੜੀ ਨਾ ਬਣਦੋ ਰਾਮਾ, ਪ੍ਰਹਿਲਾਦ ਡੋਲ ਜਾਂਦਾ। ਕਹਿੰਦੇ ਪਰਮੇਸ਼ਰ ਬਣ ਗਿਆ ਕੀੜੀ। ਪ੍ਰਹਿਲਾਦ ਕਹਿੰਦਾ ਜੇ ਥੰਮ ਕੀੜੀ ਨੂੰ ਨਹੀਂ ਸਾੜ ਸਕਿਆ, ਮੇਰਾ ਕੀ ਵਿਗਾੜੂ? ਆਖੋ ਸਤਨਾਮ।
ਵਾਹਿਗੁਰੂ।
ਫਿਰ ਉਹਨੇ ਜਿਉਂ ਹੀ ਥੰਮ ਦੇ ਨਾਲ ਜੱਫਾ ਪਾਇਆ, ਉਹ ਠੰਡਾ ਹੋ ਗਿਆ, ਉਹਦੀ ਤਪਸ਼ ਖਤਮ ਹੋ ਗਈ। ਫਿਰ ਮਿਆਨ ਵਿੱਚੋਂ ਤਲਵਾਰ ਕੱਢੀ ਹਰਨਾਕਸ਼ ਨੇ, ਆਖਣ ਲੱਗਾ ਤੂੰ ਬੜਾ ਵੱਡਾ ਭਗਤ ਬਣਿਆ ਫਿਰਨਾ, ਕਹਿ ਹਰਨਾਕਸ਼ ਰੱਬ ਏ, ਕੋਈ ਰਾਮ ਨਹੀਂ। ਆਖਣ ਲੱਗਾ ਪਿਤਾ ਜੀ ਮੈਂ ਨਹੀਂ ਇਹ ਕਹਿੰਦਾ, ਜੋ ਮਰਜ਼ੀ ਹੋਵੇ। ਫਿਰ ਮਿਆਨ ਚੋਂ ਕੱਢੀ ਤਲਵਾਰ, ਚਲਾਉਣ ਹੀ ਲੱਗਿਆ ਸੀ, ਪਰਮੇਸ਼ਰ ਨੇ ਥੰਮ ਪਾੜ ਕੇ ਫਿਰ ਪਰਮੇਸ਼ਰ ਭਗਵਾਨ ਪ੍ਰਗਟ ਹੋਏ ਨਰਸਿੰਘ ਰੂਪ ਧਾਰ ਕੇ। ਇੱਕ ਹੁੰਦੇ ਨੇ ਨਿਤ ਅਵਤਾਰ, ਨਿਮਿਤ ਅਵਤਾਰ, ਅੰਸਾ, ਅਵੰਸਾ, ਪੂਰਨ ਔਰ ਤਮ ਪੂਰਨ, ਪੂਰਨਤਵ ਵੀ ਕਹਿੰਦੇ ਨੇ ਕਈ। 6 ਤਰ੍ਹਾਂ ਦੇ ਅਵਤਾਰ ਮੰਨੇ ਨੇ। ਨਿਤ ਅਵਤਾਰ ਮੰਨਿਆ ਸਾਧੂਆਂ ਨੂੰ ਜਿਹੜੇ ਨਿਤ ਦੁਨੀਆ 'ਚ ਰਹਿ ਕੇ ਭਲਾ ਕਰਦੇ ਨੇ। ਤੇ ਨਿਮਿਤ ਅਵਤਾਰ ਉਹ ਹੁੰਦੇ ਨੇ ਜਿਹੜੇ ਕਿਸੇ ਇੱਕ ਕੰਮ ਵਾਸਤੇ ਆਉਂਦੇ ਨੇ, ਦੂਜਾ ਕੰਮ ਨਹੀਂ ਕਰਦੇ। ਇੱਕੋ ਹੀ ਕੰਮ ਕੀਤਾ, ਹਰਨਾਕਸ਼ ਨੂੰ ਮਾਰਨ ਵਾਸਤੇ ਪਰਮੇਸ਼ਰ ਨੇ ਇੱਕ ਕੰਮ ਦੇ ਨਿਮਿਤ ਨਰਸਿੰਘ ਦਾ ਰੂਪ ਧਾਰ ਲਿਆ। ਅੱਧਾ ਸਰੀਰ ਬੰਦੇ ਦਾ, ਅੱਧਾ ਜਿਹੜਾ ਸਰੀਰ ਸੀ ਉਹ ਸ਼ੇਰ ਦਾ। ਧੜ ਬੰਦੇ ਦਾ, ਮੂੰਹ ਸ਼ੇਰ ਵਾਲਾ, ਵੱਡੇ ਵੱਡੇ ਨਹੁੰ ਸੀ। ਹਰਨਾਕਸ਼ ਦੇ ਸਾਹਮਣੇ ਜਦੋਂ ਪ੍ਰਗਟ ਹੋਏ, ਹਰਨਾਕਸ਼ ਕਹਿੰਦਾ ਮੈਨੂੰ ਪਤਾ ਤੂੰ ਮੈਨੂੰ ਮਾਰਨ ਵਾਸਤੇ ਆਇਆ, ਆ ਪੁੱਤਰ ਜਰੀਆ ਬਣਿਆ, ਕਿਉਂਕਿ ਦੁਨੀਆ ਵਿੱਚ ਐਸਾ ਕੋਈ ਨਹੀਂ ਜਿਹੜਾ ਜਿਉਂਦਾ ਰਵੇ। ਪਰਮੇਸ਼ਰ ਨੇ ਆਖਿਆ ਵਰ ਤੇ ਮੇਰੇ ਤੋਂ ਇਹਨੇ ਲੈ ਲਏ ਆ, ਨਾ ਮੈਂ ਅੰਦਰ ਮਰਾਂ, ਨਾ ਮੈਂ ਬਾਹਰ ਮਰਾਂ, ਨਾ ਧਰਤੀ ਤੇ ਮਰਾਂ, ਨਾ ਆਕਾਸ਼ 'ਚ ਮਰਾਂ, ਨਾ ਮੈਨੂੰ ਬੰਦਾ ਮਾਰੇ, ਨਾ ਜਾਨਵਰ ਮਾਰੇ, ਨਾ ਕਿਸੇ ਹਥਿਆਰ ਨਾਲ ਮਰਾਂ, ਪਰ ਮਾਰਨਾ ਤੈਨੂੰ ਹੈ ਹੀ ਆ। ਘਰ 'ਚ ਹੀ ਪੁੱਤਰ ਪੈਦਾ ਕਰਤਾ। ਆਖੋ ਸਤਨਾਮ। ਘਰ ਹਰਨਾਕਸ਼ ਦੈਂਤ ਦੇ ਪੁੱਤਰ ਕੱਲਰ ਕਵਲ ਭਗਤ ਪ੍ਰਹਿਲਾਦ। ਕਹਿੰਦੇ ਹੋ ਨਹੀਂ ਸਕਦਾ ਕੱਲਰ ਵਿੱਚ ਕਮਲ ਫੁੱਲ ਖਿੜ ਜਾਏ। ਕਮਲ ਫੁੱਲ ਜਿਹੜਾ ਉਹ ਪਾਣੀ 'ਚ ਹੀ ਖਿੜਦਾ, ਕੱਲਰਾਂ 'ਚ ਥੋੜਾ ਖਿੜਦਾ। ਕਹਿੰਦੇ ਕੱਲਰ 'ਚ ਕਮਲ ਨਹੀਂ ਹੁੰਦਾ।
ਤੇ ਦੈਂਤਾਂ ਦੇ ਘਰ ਕਦੇ ਭਗਤ ਨਹੀਂ ਜੰਮਦੇ, ਪਰ ਕੱਲਰ ਵਿੱਚ ਕਮਲ ਫੁੱਲ ਖਿੜਿਆ ਸੀ। ਆਖੋ ਸਤਨਾਮ। ਭਾਈ ਗੁਰਦਾਸ ਜੀ ਕਹਿੰਦੇ ਨੇ, ਕੱਲਰ ਵਿੱਚ ਕਮਲ ਫੁੱਲ ਖਿੜਿਆ, ਹਰਨਾਕਸ਼ ਘਰ ਭਗਤ ਆਇਆ ਪ੍ਰਹਿਲਾਦ। ਤੇ ਸਾਧ ਸੰਗਤ, ਉਹਨੂੰ ਮਾਰਨ ਦੀ ਵਿਧੀ ਬਣਾਈ ਸੀ। ਹਰਨਾਕਸ਼ ਕਹਿੰਦਾ, ਵਰ ਪੂਰੇ ਕਰ ਪਹਿਲਾਂ ਮੇਰੇ, ਮੈਨੂੰ ਪਤਾ ਤੂੰ ਮੈਨੂੰ ਖਤਮ ਕਰਨ ਆਇਆ। ਉਸ ਵੇਲੇ ਚੁੱਕਿਆ, ਗੋਦ 'ਚ ਲੈ ਲਿਆ। ਕਹਿੰਦੇ, ਤੂੰ ਆਖਿਆ ਸੀ ਨਾ ਮੈਂ ਦਿਨੇ ਮਰਾਂ, ਨਾ ਮੈਂ ਰਾਤ ਮਰਾਂ, ਵੇਖ ਦਿਨ ਕਿ ਰਾਤ? ਸ਼ਾਮ ਦਾ ਵੇਲਾ ਸੀ, ਨਾ ਦਿਨ ਸੀ ਨਾ ਰਾਤ ਸੀ, ਸ਼ਾਮ ਦਾ ਵੇਲਾ ਸੀ। ਤੂੰ ਆਖਿਆ ਸੀ ਨਾ ਮੈਂ ਅੰਦਰ ਮਰਾਂ, ਨਾ ਮੈਂ ਬਾਹਰ ਮਰਾਂ, ਵੇਖ ਅੰਦਰ ਹੈ ਕਿ ਬਾਹਰ? ਦੇਹਲੀਆਂ ਤੇ ਸੀ, ਨਾ ਅੰਦਰ ਸੀ ਨਾ ਬਾਹਰ ਸੀ। ਤੂੰ ਆਖਿਆ ਸੀ ਨਾ ਮੈਨੂੰ ਕੋਈ ਬੰਦਾ ਮਾਰੇ, ਨਾ ਮੈਨੂੰ ਕੋਈ ਜਾਨਵਰ ਮਾਰੇ, ਵੇਖ ਮੈਂ ਬੰਦਾ ਕਿ ਜਾਨਵਰ? ਅੱਧਾ ਧੜ ਬੰਦੇ ਦਾ, ਅੱਧਾ ਜਾਨਵਰ ਵਾਲਾ। ਤੂੰ ਆਖਿਆ ਸੀ ਨਾ ਮੈਂ ਧਰਤੀ ਤੇ ਮਰਾਂ, ਨਾ ਮੈਂ ਆਕਾਸ਼ ਵਿੱਚ ਮਰਾਂ, ਵੇਖ ਧਰਤੀ ਤੇ ਆਂ ਕਿ ਆਕਾਸ਼ ਵਿੱਚ ਆਂ? ਗੋਦ ਵਿੱਚ ਸੀ, ਨਾ ਧਰਤੀ ਤੇ ਸੀ ਨਾ ਆਕਾਸ਼, ਸਰੀਰ ਵੱਡਾ ਸੀ, ਗੋਦ 'ਚ ਲੈ ਲਿਆ। ਤੂੰ ਆਖਿਆ ਸੀ ਮੈਨੂੰ ਕੋਈ ਹਥਿਆਰ ਨਾ ਮਾਰੇ, ਕੋਈ ਗੋਲੀ, ਵੇਖ ਹੈ ਕੋਈ ਮੇਰੇ ਕੋਲ ਹਥਿਆਰ? ਕਹਿੰਦਾ ਜੀ ਕੋਈ ਨਹੀਂ। ਹੋ ਗਏ ਤੇਰੇ ਵਰ ਪੂਰੇ? ਕਹਿੰਦਾ ਹੋ ਗਏ। ਫੇਰ ਕੀ ਕੀਤਾ ਆਪਾਂ ਸਾਰੇ ਹੀ ਜਾਣਦੇ ਆਂ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ। ਪਰਮੇਸ਼ਰ ਨੇ ਮਾਰਿਆ, ਪ੍ਰਹਿਲਾਦ ਤਰਾਇਆ। ਸਾਧ ਸੰਗਤ ਜੀ, ਪ੍ਰਹਿਲਾਦ ਦੀ ਰੱਖਿਆ ਕੀਤੀ ਕਿਉਂਕਿ ਉਹਦੇ ਪੱਲੇ ਸੀ ਸੱਚ, ਤੇ ਹਰਨਾਕਸ਼ ਦਾ ਖਾਤਮਾ ਕੀਤਾ ਵਾਹਿਗੁਰੂ ਪਰਮੇਸ਼ਰ ਨੇ ਨਰਸਿੰਘ ਦਾ ਰੂਪ ਧਾਰਨ ਕਰਕੇ। ਨਰਸਿੰਘ ਦਾ। ਸੱਚ ਬੋਲਣ ਵਾਲਿਆਂ ਦੀ ਹਮਾਇਤ ਵਾਹਿਗੁਰੂ ਪਰਮੇਸ਼ਰ ਆਪ ਕਰਦਾ, ਸੱਚ ਬੋਲਣ ਵਾਲੇ ਹੋਣ ਜਿਹੜੇ।